ਪਿਆਰੇ ਦੋਸਤੋ, ਨਮਸਕਾਰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਮੈਂ Vivek ਸਾਹਿਤਕ ਸੰਸਾਰ ਚੈਨਲ ਰਾਹੀਂ ਆਪਣੇ ਗੀਤ, ਕਵਿਤਾਵਾਂ ਤੇ ਹੋਰ ਕਾਵਿ ਰਚਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਿੰਦਾ। ਤੇ ਸਾਥੀਓ, Vivek Kotisekhan ਹੀ ਜੇ ਤੁਸੀਂ YouTube ਤੇ ਲਿਖੋਗੇ ਤੇ ਮੇਰਾ ਜਿਹੜਾ ਚੈਨਲ ਹੈ ਉਹ ਸ਼ੋਅ ਹੋ ਜਾਵੇਗਾ ਤੇ ਤੁਸੀਂ ਉਹਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਸੁਣੋ ਇੱਕ ਕਵਿਤਾ ਜਿਹੜੀ ਬਹੁਤ ਹੀ ਗੱਲਾਂ ਕਰਦੀ ਤਾਂ ਹੈ ਹੀ ਹਲਕੀਆਂ ਹਲਕੀਆਂ, ਪਰ ਹੈ ਡੂੰਘੀਆਂ, ਜਰਾ ਸਮਝਣ ਦੀ ਲੋੜ ਹੈ। ਕੀ ਹੈ ਵੀ ਸਿਆਸਤ ਸਿੱਖ, ਮਿਲਾਉਣਾ ਨਹੀਂ ਲੜਾਉਣਾ ਸਿੱਖ। ਸਿਆਸਤ ਸਿੱਖ, ਲੜਾਉਣਾ ਨਹੀਂ ਮਿਲਾਉਣਾ ਸਿੱਖ, ਬਾਤ ਮਾਮੂਲੀ ਜਿਹੀ ਬਾਤ ਬਤੰਗੜ ਬਣਾਉਣਾ ਸਿੱਖ। ਸਿੱਧੇ ਰਾਹ ਨਹੀਂ ਚੰਗੇ ਭਲੇ ਲੋਕਾਂ ਨੂੰ, ਸਿੱਧੇ ਰਾਹ ਨਹੀਂ ਚੰਗੇ ਭਲੇ ਲੋਕਾਂ ਨੂੰ ਪੁੱਠੇ ਰਾਹ ਪਾਉਣਾ ਸਿੱਖ, ਮਸਲੇ ਦਾ ਹੱਲ ਨਹੀਂ ਗੱਲ ਨੂੰ ਉਲਝਾਉਣਾ ਸਿੱਖ। ਚਿੱਟੇ ਕੱਪੜੇ ਪਾ ਕੇ ਪਿੰਡ ਹੋਵੇ ਜਾਂ ਸ਼ਹਿਰ, ਚਿੱਟੇ ਕੱਪੜੇ ਪਾ ਕੇ ਪਿੰਡ ਹੋਵੇ ਜਾਂ ਸ਼ਹਿਰ, ਕਾਲੇ ਕੰਮ ਕਰਾਉਣੇ ਸਿੱਖ, ਅਸਲੀ ਕਰ ਲੈ ਜਮ੍ਹਾਂ ਨਕਲੀ ਨੋਟ ਚਲਾਉਣੇ ਸਿੱਖ। ਬਣਾ ਅਜਿਹੀ ਕਹਾਣੀ ਵਾਰ-ਵਾਰ ਸੁਣਾ ਕੇ ਲੋਕੀ ਮਗਰ ਲਾਉਣੇ ਸਿੱਖ, ਹਰ ਰੁਕਾਵਟ ਦੂਰ ਭਜਾ ਕਿਸੇ ਤਰ੍ਹਾਂ ਹਰ ਇੱਕ ਨੂੰ ਆਪਣਾ ਬਣਾਉਣਾ ਸਿੱਖ। ਹਤਾਸ਼ ਨਿਰਾਸ਼ ਨੇ ਲੋਕ ਇਸ ਦੇਸ਼ ਦੇ, ਹਤਾਸ਼ ਨਿਰਾਸ਼ ਨੇ ਲੋਕ ਇਸ ਦੇਸ਼ ਦੇ, ਝੂਠੇ ਸੁਪਨੇ ਵਿਖਾਉਣੇ ਸਿੱਖ, ਹਰ ਵਾਰ ਨਹੀਂ ਚੱਲਣੇ ਨਵੇਂ ਜੁਮਲੇ ਬਣਾਉਣੇ ਸਿੱਖ। ਨਵੀਂ ਰੌਸ਼ਨੀ ਕੀ ਕਰਨੀ, ਨਵੀਂ ਰੌਸ਼ਨੀ ਕੀ ਕਰਨੀ ਹਨੇਰ ਹੀ ਚੰਗਾ, ਨਵੀਂ ਰੌਸ਼ਨੀ ਕੀ ਕਰਨੀ ਹਨੇਰ ਹੀ ਚੰਗਾ, ਵਹਿਮ ਭਰਮ ਫੈਲਾਉਣੇ ਸਿੱਖ, ਬਣ ਕੇ ਸਾਧ ਵਿਵੇਕ ਮੂਰਖ ਲੋਕ ਬਣਾਉਣੇ ਸਿੱਖ, ਮੂਰਖ ਲੋਕ ਬਣਾਉਣੇ ਸਿੱਖ। ਸਿਆਸਤ ਸਿੱਖ, ਮਿਲਾਉਣਾ ਨਹੀਂ ਲੜਾਉਣਾ ਸਿੱਖ, ਗੱਲ ਮਾਮੂਲੀ ਜਿਹੀ ਨੂੰ ਬਾਤ ਬਤੰਗੜ ਬਣਾਉਣਾ ਸਿੱਖ। ਇਹ ਹੈ ਇੱਕ ਕਵਿਤਾ ਮੇਰੀ ਛੋਟੀ ਜਿਹੀ, ਜਿਹੜੀ ਅੱਜ ਦੇ ਸਮਾਜ ਤੇ ਅੱਜ ਦੇ ਲੋਕਾਂ ਦੇ ਉੱਤੇ ਵਿਅੰਗ ਕੱਸਦੀ ਆ ਤੇ ਦੱਸਦੀ ਆ ਕਿ ਅੱਜ ਕੱਲ੍ਹ ਦੇ ਲੋਕ ਕਿਸ ਤਰ੍ਹਾਂ ਦੇ ਨੇ, ਕਿਸ ਤਰ੍ਹਾਂ ਦੇ ਉਹਨਾਂ ਦੇ ਧੰਦੇ ਨੇ। ਤੇ ਸਾਥੀਓ, ਮੇਰੇ ਚੈਨਲ Vivek ਸਾਹਿਤਕ ਸੰਸਾਰ ਚੈਨਲ ਮਾਂ ਬੋਲੀ ਪੰਜਾਬੀ ਦੀ ਸੇਵਾ ਲਈ ਯਤਨਸ਼ੀਲ ਹੈ, ਪੰਜਾਬੀ ਭਾਸ਼ਾ ਤੇ ਸਾਹਿਤ ਲਈ ਇਹ ਕਾਰਜ ਕਰ ਰਿਹਾ। ਤੇ ਸਾਥੀਓ, ਜ਼ਰੂਰ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰਦੇ ਰਹੋ ਤਾਂ ਕਿ ਆਪਣਾ ਰਾਬਤਾ ਜਿਹੜਾ ਉਹ ਬਣਿਆ ਰਹੇ। ਧੰਨਵਾਦ ਜੀ, ਸ਼ੁਕਰੀਆ ਜੀ।